ਜੈ ਭੀਮ, ਜੈ ਦੇਸ਼ ਪੰਜਾਬ। ਬੋਲੇ ਸੋ ਨਿਹਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਰਦਾਰ ਗੁਰਦੀਪ ਸਿੰਘ ਢੁੱਡੀ, ਸਰਪ੍ਰਸਤ ਜੈ ਭੀਮ ਯੂਨਾਈਟਿਡ ਵਾਇਸ ਆਫ ਪੰਜਾਬ, ਉਹਨਾਂ ਦੇ ਗ੍ਰਹਿ ਵਿਖੇ, ਜਿੱਥੇ ਜਥੇਬੰਦੀ ਦੇ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੱਖੂ ਸਾਹਿਬ ਪਹੁੰਚੇ ਨੇ। ਅੱਜ ਇੱਥੇ ਮੀਟਿੰਗ ਸੀ, ਕੇਡਰ ਕੈਂਪ ਸੀ। ਕੇਡਰ ਕੈਂਪ ਦੌਰਾਨ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਈ, ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ। ਸੋ ਆਓ ਦੇਖਦੇ ਹਾਂ ਇਹ ਵਿਸ਼ੇਸ਼ ਰਿਪੋਰਟ, ਜੋ ਗੱਲਬਾਤ ਕੀਤੀ ਡਾਕਟਰ ਹਰਜਿੰਦਰ ਸਿੰਘ ਜੱਖੂ ਦੇ ਉਹਨਾਂ ਦੇ ਸਾਥੀਆਂ ਦੇ ਨਾਲ।
ਸਾਡੇ 'ਚ ਵੀ ਘਾਟਾਂ ਹੈ। ਜੇ ਘਾਟਾਂ ਨਾ ਹੁੰਦੀਆਂ ਸਾਡੇ 'ਚ ਤੇ ਸਾਨੂੰ ਇਹ ਦਿਨ ਵੇਖਣੇ ਵੀ ਨਾ ਪੈਂਦੇ। ਇਹ ਸਾਡੀਆਂ ਆਪਣੀਆਂ ਕਮਜ਼ੋਰੀਆਂ ਹੈ। ਪਹਿਲਾਂ ਸਾਨੂੰ ਆਪਣੇ ਆਪ ਨੂੰ ਠੀਕ ਕਰਨਾ ਚਾਹੀਦਾ ਹੈ। ਮੈਂ ਹਰੇਕ ਮੀਟਿੰਗ ਦੇ ਵਿੱਚ ਹਰੇਕ ਕੈਟਾਗਰੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਹਾਂ ਵੀ ਆਓ ਯਾਰ, ਤੁਹਾਡੀ ਪਾਰਟੀ ਵੱਖ ਹੋਊਗੀ, ਪਰ ਆਪਾਂ ਸਮਾਜਿਕ ਤੌਰ ਤੇ ਇਕੱਠੇ ਹੋਈਏ, ਭਰਾਵਾਂ ਤੌਰ ਤੇ ਇਕੱਠੇ ਹੋਈਏ। ਫਿਲਹਾਲ ਮੈਂ ਇਹਦੇ ਵਿੱਚ ਕਾਮਯਾਬ ਵੀ ਹੋਇਆ ਤੇ ਹੋ ਰਿਹਾ। ਜਿਹੜੀ ਆਹ ਮੀਟਿੰਗ ਹੈ, ਇਹ ਸਿਰਫ ਮੈਂ ਆਪਣੇ ਭਰਪੇ ਨੂੰ ਹੀ ਬੁਲਾਇਆ।
ਤੇ ਇਕੱਠੇ ਹੋਣ ਦਾ ਮੌਕਾ ਦਿੱਤਾ ਹੈ ਸਾਨੂੰ। ਮੈਨੂੰ ਉਮੀਦ ਹੈ ਵੀ ਮੈਂ ਬਹੁਤ ਸਮੇਂ ਤੋਂ ਇਹ ਸੰਘਰਸ਼ ਲੜ ਰਹੇ ਹਾਂ, ਪਰ ਕਮਜ਼ੋਰੀਆਂ ਕਿੱਥੇ ਰਹਿੰਦੀਆਂ ਸਾਡੀਆਂ। ਇਹ ਸੰਘਰਸ਼ ਬਹੁਤ ਲੰਮਾ ਹੈ, ਪਰ ਸਾਡੀਆਂ ਕਮਜ਼ੋਰੀਆਂ ਕਰਕੇ ਹੀ ਫੇਲ ਅਸੀਂ ਕਰੀ ਬੈਠੇ ਹਾਂ। ਸਭ ਤੋਂ ਪਹਿਲਾਂ ਜਿਹੜੀ ਜਾਤ ਆ ਸਾਡੀ, ਇਹ ਸਾਨੂੰ ਜਾਤ ਨੇ ਪਹਿਲਾਂ ਘੇਰ ਰੱਖਿਆ ਹੈਗਾ। ਜਿੰਨਾ ਚਿਰ ਅਸੀਂ ਜਾਤ ਨੂੰ, ਇਹ ਕੋਹੜ ਨੂੰ ਘਰੋਂ ਗਲੋਂ ਨਹੀਂ ਲਾਹੁੰਦੇ, ਅਸੀਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਜਿਹੜੇ ਰਜਵਾੜੇ ਲੋਕ ਹੈ, ਉਹ ਸਾਡੇ ਤੇ ਆਦ ਬਹੁਤ ਕਾਬਜ ਹੋ ਚੁੱਕੇ ਆ। ਉਹ ਸਾਡੇ ਪੇਸ਼ ਨਹੀਂ ਜਾਣ ਦੇ ਰਹੇ। ਭਲਾ ਪਿੰਡਾਂ 'ਚ ਵੇਖ ਲਓ, ਬਾਈ ਜੀ ਭਈਆਂ ਦੀ ਗੱਲ ਕਰ ਰਹੇ ਸੀ, ਇਹ ਸਾਡੀ 'ਚ ਵੀ ਕਮਜ਼ੋਰੀਆਂ, ਅਸੀਂ ਕੰਮ ਕਰਕੇ ਖੁਸ਼ ਹੀ ਨਹੀਂ। ਸਾਡੇ ਬੱਚੇ ਅੱਜ ਕੱਲ੍ਹ ਦੇ ਵੇਖ ਲਓ ਤੁਸੀਂ, ਅਸੀਂ ਤਾਂ ਹੁਣ ਵਿਚਰੇ ਹਾਂ ਸਾਰੇ। ਇਹ ਸਾਡੀ ਕਮਜ਼ੋਰੀ ਹੈ, ਅਸੀਂ ਉਹ ਕੰਮ ਕਰਕੇ ਖੁਸ਼ ਹੀ ਨਹੀਂ। ਅਸੀਂ ਪੰਜ ਸੌ ਰੁਪਇਆ ਦਿਹਾੜੀ ਤੇ ਜਾ ਵੜਦੇ ਆ, ਹਜ਼ਾਰ ਰੁਪਇਆ ਰੇਹੜੀ ਤੇ ਨਹੀਂ ਕਮਾ ਸਕਦੇ ਅਸੀਂ। ਮੈਂ ਆਮ ਵੇਖਿਆ, ਮੈਂ ਸਬਜ਼ੀ ਮੰਡੀ 'ਚ ਗਿਆ ਤਾਂ ਮੈਂ ਇੱਕ ਭਈਏ ਤੋਂ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਿੰਨੇ ਕਮਾ ਲੈਣੇ ਹੋ? ਆਂਹਦੇ ਹਜ਼ਾਰ ਕੁ ਰੁਪਈਆ ਕਮਾ ਲੈਣੇ।
ਅਸੀਂ ਕੋਸ਼ਿਸ਼ ਨਹੀਂ ਕਰਦੇ। ਸਾਡੇ ਜਿਹੜੇ ਬੱਚੇ ਆ ਅੱਜ ਕੱਲ੍ਹ, ਉਹ ਨਸ਼ਿਆਂ ਦੇ ਬਹੁਤ ਗਲੀਨ ਆ। ਮੈਂ ਆਪਣੇ ਜੀਵਨ ਨਗਰ 'ਚ ਜਾਂਦਾ ਹੈ, ਉੱਥੇ ਮੇਰਾ ਪਲਾਟ ਆ, ਉੱਥੇ ਮੈਂ ਕਈ ਵਾਰੀ ਕੰਮ ਕਰਨ ਜਾਈਦਾ, ਵੇਖੀਦਾ ਚਿੱਟਾ ਆਮ ਵਿਕ ਰਿਹਾ, ਗੋਲੀਆਂ ਆਮ ਵਿਕ ਰਹੀਆਂ। ਮੈਂ ਦਸ ਵਜੇ ਜਾਂਦਾ, ਦਸ ਵਜੇ ਵੰਡੀ ਜਾਂਦੇ ਹੁੰਦੇ। ਇਹ ਸਾਡੇ ਲੋਕ ਪੁੱਠੇ ਰਸਤੇ 'ਤੇ ਚੱਲਣ ਨੂੰ ਤਿਆਰ ਹੁੰਦੇ ਆ, ਪਰ ਸਿੱਧੇ ਰਸਤੇ ਚੱਲਣਾ ਬਹੁਤ ਔਖਾ ਹੈ। ਪਰ ਇਹ ਉਪਰਾਲਾ ਕਰੇ ਤੋਂ ਬਿਨਾਂ ਉਪਰਾਲਾ ਕੀ ਹੈ? ਸਭ ਤੋਂ ਪਹਿਲਾਂ ਤਾਂ ਸਾਡੀਆਂ ਸੰਸਥਾਵਾਂ ਅਠਾਸੀ ਬਣਾਈ ਬੈਠੇ ਅਸੀਂ, ਕਦੇ ਕਿਸੇ ਇਕਜੁੱਟ ਹੋਣ ਦੀ ਅਸੀਂ ਗੱਲ ਕੀਤੀ ਆ? ਮੈਂ ਤਾਂ ਆਪਦੇ ਜੀਵਨ 'ਚ ਵੇਖਿਆ ਵੀ ਜਿਹੜਾ ਕੋਈ ਉਹ ਜਿੰਦਾਬਾਦ ਦਾ ਨਾਰਾ ਜੈ ਭੀਮ ਜੈ ਭਾਰਤ ਲੈ ਲੈਂਦੇ ਆ, ਪਰੰਤੂ ਉਹ ਅਤੇ ਅਮਲ ਕੀਤਾ ਹੀ ਨਹੀਂ ਅਸੀਂ। ਜਿੰਨਾ ਚਿਰ ਅਸੀਂ ਜੈ ਭੀਮ ਦਾ ਨਾਰਾ ਲਾ ਕੇ ਉਹ ਝੰਡੇ ਥੱਲੇ ਨਹੀਂ ਆਉਂਦੇ, ਇੱਕ ਝੰਡੇ ਥੱਲੇ ਨਹੀਂ ਆਉਂਦੇ। ਕੋਈ ਕਹਿੰਦਾ ਮੈਂ ਮਜ਼ਹਬੀ ਸਿੱਖ ਹਾਂ, ਕੋਈ ਕਹਿੰਦਾ ਮੈਂ ਚਮਿਆਰ ਹਾਂ, ਕੋਈ ਕਹਿੰਦਾ ਮੈਂ ਧਾਨਕ ਹਾਂ, ਕੋਈ ਕਹਿੰਦਾ ਮੈਂ ਕੋਸ ਹਾਂ। ਅਸੀਂ ਤਾਂ ਵੰਡੀਆਂ ਪਾਈ ਬੈਠੇ ਹਾਂ। ਅਸੀਂ ਸਮਾਜ ਨਹੀਂ ਕਹਿ ਸਕਦੇ ਅਸੀਂ। ਇਹ ਸਾਡਾ ਸਮਾਜ, ਜਿੰਨਾ ਚਿਰ ਅਸੀਂ ਸਮਾਜ ਨਹੀਂ ਬਣਾ ਸਕਦੇ, ਓਨਾ ਚਿਰ ਅਸੀਂ ਬਿਲਕੁਲ ਕਾਮਯਾਬ ਨਹੀਂ ਹੋ ਸਕਦੇ। ਕਿਉਂਕਿ ਮੈਂ ਹੁਣ ਵੇਖ ਰਹੀ ਹਾਂ, ਮੈਂ ਅਸੀਂ ਨਿੱਤ ਵੇਖੀਦਾ ਆਪਣੇ ਸੰਘਰਸ਼ ਕਮੇਟੀਆਂ ਕਿੰਨੀਆਂ ਬਣੀਆਂ ਹੋਈਆਂ, ਉਹ ਵੀ ਅਲੱਗ-ਅਲੱਗ ਤੁਰੀਆਂ ਫਿਰਦੀਆਂ, ਇੱਕ ਮੰਚ ਤੇ ਉਹ ਵੀ ਨਹੀਂ ਇਕੱਠੀਆਂ ਹੋ ਰਹੀਆਂ। ਜਿੰਨਾ ਚਿਰ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ ਤੇ ਅਸੀਂ ਸੰਘਰਸ਼ ਲੜਨਾ ਬਹੁਤ ਔਖਾ ਹੈ। ਇਹ ਸਾਡੇ ਜਿੰਨੇ ਵੀ ਲੀਡਰ ਆ, ਅਸੀਂ ਬਣ ਜਾਂਦੇ ਆ, ਸਿਰਫ ਇੱਕ ਨਾਂ ਕਮਾਉਣ ਦੇ ਮਾਰੇ ਬਣ ਜਾਂਦੇ ਆ। ਮੈਂ ਸੰਸਥਾਵਾਂ ਬਹੁਤ ਵੇਖੀਆਂ, ਅਸੀਂ ਨਾਂ ਕਮਾਉਣ ਦੇ ਮਾਰੇ ਬਣ ਜਾਂਦੇ ਆ, ਪਰ ਕਾਰਜ ਕੋਈ ਨਹੀਂ ਕਰਦਾ। ਮੈਂ ਸ੍ਰੀ ਰਵਿਦਾਸ ਕਮੇਟੀ 'ਚ ਮੈਂ ਰਿਹਾ, ਮੈਂ ਇਕੱਲਾ ਨੇ ਮੰਦਰ ਖੜ੍ਹ ਕੇ ਬਣਾਇਆ, ਇੱਕ ਬੰਦਾ ਨਹੀਂ ਸੀ ਆਉਂਦਾ। ਹੁਣ ਲਾਇਬ੍ਰੇਰੀ ਤੇ ਪੈਸੇ ਇਕੱਠੇ ਕੀਤੇ ਆ, ਉਹਨਾਂ ਨੇ ਸਾਨੂੰ ਧਰਨ ਕਰਾਰ ਕਰਤਾ ਇਹਦਾ ਕਿ ਦੇਸੀ ਚਮਿਆਰ ਹੈਗਾ। ਆਹ ਤਾਂ ਸਾਡੇ 'ਚ ਹਾਲ ਹੈ, ਦੇਸੀ ਤੇ ਅੰਗਰੇਜ਼ੀ ਚਮਿਆਰਾਂ 'ਚ ਹੀ ਫਰਕ ਪਾਈ ਬੈਠੇ ਚਮਿਆਰ, ਤੇ ਦੂਜੇ ਨਾਲ ਤਾਂ ਫਰਕ ਪਾਉਣਾ ਹੀ ਹੈ। ਕੀ ਕਰੋਗੇ ਤੁਸੀਂ, ਕਿਵੇਂ ਕਾਮਯਾਬ ਹੋਵੋਗੇ? ਇਸ ਕਰਕੇ ਇਹ ਸਾਨੂੰ ਲੋੜ ਹੈ ਸੰਘਰਸ਼ ਦੀ। ਸੰਘਰਸ਼ ਕਿਵੇਂ ਲੜਿਆ ਜਾ ਸਕਦਾ? ਸਾਡਾ ਸਾਰੇ ਹੁਣ ਜਿਵੇਂ ਸਰਦਾਰ ਦਰਸ਼ਨ ਸਿੰਘ ਵੀ, ਅਸੀਂ ਅਸੀਂ ਮਿਸ਼ਨ 'ਚ ਬਹੁਤ ਕੰਮ ਕੀਤਾ ਹੈ। ਅਸੀਂ ਅੱਜ ਦੇ ਨਹੀਂ ਕੰਮ ਕਰਦੇ, ਅਸੀਂ ਬਹੁਤ ਪੁਰਾਣੇ ਕੰਮ ਕਰਦੇ ਹਾਂ। ਅਸੀਂ ਹਰ ਚੀਜ਼ ਨੂੰ ਵਾਚਿਆ ਹੈਗਾ, ਪਰ ਹੁਣ ਕੁਛ ਸਾਡੀ ਸਿਹਤ ਵੀ ਉਹੋ ਜਿਹੀ ਹੋ ਗਈ ਹੈ, ਪਰ ਹੁਣ ਭੱਜ ਨੱਸ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਆਪਦੇ ਜਿੰਨਾ ਕੁ ਹੁੰਦਾ ਅਸੀਂ ਭੱਜ ਨੱਸ ਕਰਦੇ ਹਾਂ। ਸਾਨੂੰ ਇਹ ਉਪਰਾਲੇ ਕਰਨ ਦੀ ਲੋੜ ਹੈ, ਬਹੁਤ ਵੱਡਾ ਉਪਰਾਲਾ ਕਰਨਾ ਪਊਗਾ, ਇਹ ਮਾੜਾ ਮੋਟਾ ਨਹੀਂ। ਅਸੀਂ ਮੀਟਿੰਗ ਕਰ ਲਈਏ ਤੇ ਇਹੋ ਜਿਹੀ ਹੈ। ਬਾਕੀ ਜਿਹੜੇ ਸਾਡੇ ਸੰਘਰਸ਼ੀ ਵੀਰ ਹੈ, ਉਹਨਾਂ ਨੂੰ ਵੀ ਆਵਾਜ਼ ਦਿਆ ਕਰੋ ਆਪਣੇ।
ਦੋ ਹੀ ਜੀ ਦੋਵਾਂ ਦੇ ਹੱਥ ਖੜੇ ਹੋ ਗਏ, ਸਰ ਸੁੱਟ ਲੈ। ਤੇ ਵਿੱਚੋਂ ਮੈਨੂੰ ਇਸ਼ਾਰਾ ਵੀ ਕਰਨ ਗਈ ਮੇਰੇ ਜ਼ਿਆਦਾ ਨੇੜੇ ਦੇ ਮਿੱਤਰ ਵੀ, ਡਾਕਟਰ ਸਾਹਿਬ ਬਸ ਕਰੋ ਹੁਣ। ਮੈਂ ਕਹਿੰਦੀ ਅਗਲੀ ਗੱਲ ਵੀ ਸੁਣ ਲਿਓ, ਉਹ ਵੀ ਸੁਣਾ ਦੂੰਗਾ। ਮਤਲਬ ਅਸਲੀਅਤ ਅਸੀਂ ਕਦੀ ਐਨਾਲਿਸਿਸ ਹੀ ਨਹੀਂ ਕੀਤਾ। ਮੈਂ ਕਿਹਾ ਤੁਹਾਨੂੰ ਯਾਰ ਤੁਹਾਡੀ ਕਹਿੰਦੇ ਮੈਨੂੰ ਕਹਿੰਦੇ ਬੱਚਿਆਂ ਦੀ ਨਾ ਲਵ ਮੈਰਿਜ ਹੋ ਜਾਂਦੀ ਆ, ਬੱਚੇ ਲਾਈਕ ਕਰਨ ਲੱਗ ਪਏ, ਬੱਚਿਆਂ ਦੀ ਲਾਈਕ ਕਰਕੇ ਨਾ ਉਹਨਾਂ ਦੀ ਪਸੰਦ ਕਰਕੇ। ਮੈਂ ਕਿਹਾ ਮੰਨ ਲਈ ਗੱਲ ਯਾਰ, ਹੁਣ ਬੱਚਿਆਂ ਦੀ ਪਸੰਦ ਆ ਗਈ।
ਉਹ ਮੈਂ ਕਿਹਾ ਕੰਜਰੋ, ਜੇ ਐਡੀ ਗੱਲ ਸੀ ਤਾਂ ਪੀਐਮਟੀ 'ਚ ਜਨਰਲ ਸੀਟ ਤੇ ਆ ਜਾਂਦੇ। ਸਮਾਜ ਦੀ ਖੁਸ਼ੀ ਕਿੱਥੇ ਗਈ? ਬੱਚਿਆਂ ਦੀ ਖੁਸ਼ੀ ਨੇ ਕਹਿੰਦੇ ਅਸੀਂ ਬੱਚਿਆਂ ਨੂੰ ਜੀ ਵਿਆਹ ਦਿੱਤਾ, ਸਮਾਜ ਦੀ ਖੁਸ਼ੀ ਕਿੱਥੇ ਜਾਵੇ? ਤੁਸੀਂ ਇੱਕ ਉਹ ਨੇ ਜਿਹਨੇ ਜਾ ਕੇ ਦੀਪ ਹੀ ਬਾਣੀਆਂ ਦੇ ਘਰ ਉਹਨਾਂ ਦੀ ਉਹ ਮਾਤਾ ਦਾ ਜਗਰਾਤੇ ਵਾਲਾ ਜਗਾਉਣਾ ਆ, ਕੁੜੀ ਨੂੰ ਉੱਥੇ ਭੇਜਤਾ ਤੁਸੀਂ, ਜਿਹਨੂੰ ਨਾ ਡਾਕਟਰ ਅੰਬੇਡਕਰ ਦਾ ਪਤਾ ਹੋਣਾ, ਨਾ ਉਹਨਾਂ ਨੂੰ ਬਾਬਾ ਜੀਵਨ ਸਿੰਘ ਦਾ ਪਤਾ ਹੋਣਾ, ਨਾ ਉਹਨਾਂ ਨੂੰ ਗੁਰੂ ਰਵਿਦਾਸ ਜੀ ਦੇ ਉੱਥੇ ਗੱਲ ਹੋਣੀ ਆ, ਜਿਨ੍ਹਾਂ ਨੇ ਚੌਵੀ ਘੰਟੇ ਤੁਹਾਨੂੰ ਗਾਲਾਂ ਹੀ ਕੱਢਣੀਆਂ। ਵਿਆਹ ਪਾਲਦੇ ਸੀ ਬੂਟਾ ਉਹਨਾਂ ਦੇ ਘਰ, ਉਹ ਖਾਦ ਵੀ ਪਾਉਂਦੇ ਰਹੇ, ਸੰਭਾਲ ਕੇ ਵੀ ਰੱਖਿਆ। ਹੁਣ ਅਸੀਂ ਜੜੋਂ ਪੱਟ ਕੇ ਲਿਆ ਕੇ ਆਪਣੇ ਵਿਹੜੇ ਲਾ ਲਿਆ, ਫਲ ਖਾਵਾਂਗੇ। ਸਰਦਾਰ ਜੀ, ਇੱਥੇ ਤਾਂ ਆਪਾਂ ਖੜੇ ਆ। ਹੁਣ ਇਸ ਮੌਕੇ ਤੇ ਗੁਰਪਤਵੰਤ ਹੋ ਸਕਦਾ ਆ ਗੁਰਪਤਵੰਤ ਪੰਨੂ ਜੇ ਆ ਪੰਗਾ ਨਾ ਲੈਂਦਾ, ਹੋ ਸਕਦਾ ਮੈਂ ਆ ਮੀਟਿੰਗ ਹੀ ਨਾ ਕਰਨ ਆਉਂਦਾ। ਕਿਉਂ ਜੀ? ਗੁਰਪਤਵੰਤ ਪੰਨੂ ਨੇ ਜ਼ਿੰਮੇਵਾਰੀ ਲੈ ਲਈ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਬੇਹਰਮਤੀ ਕਰਨ ਦਾ। ਯਾਰ ਪੰਜਾਬ ਆ, ਪੰਜਾਬ ਦੀ ਧਰਤੀ ਹੈ, ਖਾਲਸੇ ਦੀ ਜਨਮ ਭੂਮੀ ਭੂਮੀ ਹੈ। ਸਾਡੇ ਬਜ਼ੁਰਗਾਂ ਦਾ ਬਹੁਤ ਵੱਡਾ ਉਹਦੇ ਵਿੱਚ ਇਤਿਹਾਸ ਦੇ ਵਿੱਚ ਬਹੁਤ ਮਾਣ ਵਾਲਾ ਸਾਡੇ ਰੋਲ ਹੈ ਸਾਡੇ ਬਜ਼ੁਰਗਾਂ ਦਾ। ਅਸੀਂ ਅਣਖੀ ਲੋਕ ਹਾਂ। ਸਾਡੇ ਰਹਿਬਰ ਦੀ ਕੋਈ ਮੰਨ ਲਓ ਪੱਗ ਨੂੰ ਹੱਥ ਪਾਵੇ ਪੰਜਾਬ ਦੀ ਧਰਤੀ ਤੇ, ਫਿਰ ਉਹ ਮੰਨ ਲਓ ਵੀਡੀਓ ਪਾ ਕੇ ਕਵੇ ਕਿ ਮੈਂ ਕੀਤਾ ਔਰ ਡਾਕਟਰ ਅੰਬੇਡਕਰ ਨੂੰ ਡੈਵਲ ਆਖੇ, ਜਿਹੜਾ ਸਾਡਾ ਰਹਿਬਰ ਉਹਨੂੰ ਇੱਕ ਸਿਰਫਰਿਆ ਜਿਹਾ ਬੰਦਾ ਡੈਵਲ ਆਖੇ, ਮੈਂ ਉਸੇ ਵੇਲੇ ਵੀਡੀਓ ਪਾਤੀ ਉਹਦੇ ਖਿਲਾਫ। ਇਹ ਤਾਂ ਸਰਕਾਰ ਦਾ ਬੰਦਾ ਹੈ। ਇੱਥੋਂ ਦੇ ਸਿੱਖ ਤੇ ਦਲਿਤ ਆਪਸ ਵਿੱਚ ਲੜਨ, ਇਹਦਾ ਫਾਇਦਾ ਬੀਜੇਪੀ ਨੂੰ ਆ, ਇਹਦਾ ਫਾਇਦਾ ਆਰਐਸਐਸ ਨੂੰ, ਉਹਨਾਂ ਦੇ ਏਜੰਡੇ ਤੇ ਆ ਕਿ ਇਹ ਇਹਦੇ ਪਿੱਛੇ ਕੀ ਆ। ਮੈਂ ਉਸੇ ਵੇਲੇ ਪੰਜ ਚਾਰ ਪੰਜ ਮਿੰਟਾਂ 'ਚ ਮੈਨੂੰ ਕਲੀਅਰ ਹੋ ਗਿਆ ਵੀ ਇਹਦੇ ਪਿੱਛੇ ਕੀ ਆ। ਸਾਡੇ ਬੰਦਿਆਂ ਉੱਠਣਗੇ, ਇਹਦਾ ਵਿਰੋਧ ਕਰਨਗੇ। ਫਿਰ ਉਹ ਕੀ ਕਰੂਗਾ? ਜਦੋਂ ਅਸੀਂ ਵਿਰੋਧ ਸਾਡਾ ਪੰਜਾਬ 'ਚ ਹੋ ਜਾਊਗਾ, ਚੱਲ ਪਊਗਾ, ਫਿਰ ਉਸ ਕਿਸੇ ਸਿਰਫਿਰੇ ਬੰਦੇ ਨੂੰ ਰੁਪਈਆ ਪੰਜਾਹ ਹਜ਼ਾਰ ਦਊਗਾ ਵੀ ਜਾ ਤੂੰ ਗੁਰਦੁਆਰਾ ਸਾਹਿਬ ਜਾ ਕੇ ਕਰਿਆ ਕੁਛ। ਹੁਣ ਸਾਡਾ ਲਾਣੇ ਨੂੰ ਜਿਹਨੇ ਪੰਜ ਸੌ ਨਹੀਂ ਦੇਖਿਆ, ਹਜ਼ਾਰ ਨੂੰ ਤਰਸਦਾ, ਨਸ਼ੇ ਪੱਤੇ ਨੂੰ ਟੁੱਟਿਆ, ਉਹ ਪੰਜਾਹ ਹਜ਼ਾਰ ਤੋਂ ਬਹੁਤ ਵੱਡੀ ਲੈ ਕੇ ਗੁਰੂ ਘਰ ਜਾ ਕੇ ਕੁਛ ਵੀ ਕਰ ਲਊਗਾ। ਫਿਰ ਉਹਨੂੰ ਸਿਖਾਇਆ ਹੋਊਗਾ ਤੂੰ ਆਹ ਬੋਲਣਾ ਵੀ ਤੁਸੀਂ ਡਾਕਟਰ ਅੰਬੇਦਕਰ ਦੇ ਬੁੱਤਾਂ ਦੀ ਬੇਹਰਮਤੀ ਕਰਦੇ ਆ ਤੇ ਮੈਂ ਗੁਰੂ ਘਰ ਬੇਹਰਮਤੀ ਕਰਨ ਆ ਗਿਆ। ਜੰਗ ਛਿੜ ਪਊਗੀ। ਸਿੱਖੀ ਭੇਸ ਦੇ ਵਿੱਚ ਨੌਜਵਾਨ ਆਣਗੇ ਸਾਡੇ ਵਿਹੜਿਆਂ ਦੇ ਵਿੱਚ, ਸੱਥਰ ਵਿਛਾ ਜਾਣਗੇ। ਫਿਰ ਸਾਡਾ ਸਮਾਜ ਰੋਊਗਾ, ਪੁਲਿਸ ਵਾਲੇ ਆਉਣਗੇ, ਉਹ ਦਸ ਸਿੱਖ ਨੌਜਵਾਨਾਂ ਨੂੰ ਮਾਰ ਦੇਣਗੇ। ਇਹੀ ਹੋਊ। ਜਦੋਂ ਅਸੀਂ ਰੋਂਦੇ ਹੋਣਾ, ਸਾਨੂੰ ਚੁੱਪ ਕਰਾਉਣ ਨਹੀਂ ਆਉਣਾ, ਸਿੱਖਾਂ ਤਾਂ ਆਉਣਾ ਨਹੀਂ। ਹੁਣ ਵੀ ਕਿਉਂਕਿ ਸਾਡੇ ਤੇ ਕੋਈ ਐਟਰੋਸਿਟੀ ਹੁੰਦੀ ਹੈ ਕਿਸੇ ਪਿੰਡ ਦੇ ਵਿੱਚ, ਸਾਡੇ ਤੇ ਗਰੀਬਾਂ ਤੇ ਹੁੰਦੀ ਹੈ, ਕਦੇ ਸਿੱਖ ਨਹੀਂ ਬੋਲਦੇ। ਸਾਡੇ ਨਾਲ ਜੱਗੋ ਤੇਰਵੀਂ ਵੀ ਹੁੰਦੀ ਆ, ਦੇਖ ਲੈਂਦੇ ਆ ਸ਼ਡਿਊਲ ਕਾਸਟਾਂ ਨਾਲ ਹੋ ਰਹੀ ਹੈ, ਮਜਬੀਆਂ ਨਾਲ ਹੋ ਰਹੀ ਹੈ, ਇਹ ਵਾਲਮੀਕੀਆਂ ਨਾਲ ਹੋ ਰਿਹਾ, ਰਵਿਦਾਸੀਆਂ ਨਾਲ ਹੋ ਰਿਹਾ, ਕਦੇ ਨਹੀਂ ਕੋਈ ਬੋਲਦਾ। ਫਿਰ ਕੀ ਹੋਊਗਾ? ਸਾਨੂੰ ਚੁੱਪ ਕਰਾਉਣ ਲਈ ਕੌਣ ਆਉਣਗੇ? ਬੀਜੇਪੀ ਵਾਲੇ ਸਾਨੂੰ ਚੁੱਪ ਕਰਾਉਣਗੇ, ਹੰਝੂ ਪੂੰਝਣਗੇ, ਅਸੀਂ ਸਾਰਾ ਹੀ ਲਾਣਾ ਉਹਨਾਂ ਦੀ ਝੋਲੀ 'ਚ, ਉਹਨਾਂ ਦੀ ਝੋਲੀ ਜਾਵਾਂਗੇ, ਉਹਨਾਂ ਦੀ ਸਰਕਾਰ ਬਣੂਗੀ ਪੰਜਾਬ 'ਚ।
ਹੁਣ ਜਿਹੜੀਆਂ ਜਿੱਥੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਆ, ਉੱਥੇ ਬੁੱਤ ਢਾਹ ਕੇ ਉਹ ਲਾ ਕੇ ਨਾ ਉਹਨੂੰ ਜੇਸੀਬੀ ਨਾਲ ਢਾਹ ਰਹੇ ਆ, ਸੰਗਲ ਪਾ ਕੇ ਬੁੱਤ ਘੜੀਸ ਤੇ ਲਿਜਾਂਦੇ ਆ। ਤੁਸੀਂ ਵੀਡੀਓ ਦੇਖਦੇ ਹੀ ਆ।
ਹਾਂਜੀ।
ਜਿਹੜੀ ਗੋਲਕ ਹੈ
ਜੱਖੂ ਸਾਹਿਬ
ਜੀ।
ਉਹ ਸ਼੍ਰੋਮਣੀ ਕਮੇਟੀ ਲਿਖੀ।
ਅੱਜ ਦੀ ਮੀਟਿੰਗ ਦਾ ਕੀ ਵੇਰਵਾ ਸੀ ਦੱਸੋ, ਜਿਹੜੀ ਅੱਜ ਸਰਦਾਰ ਗੁਰਦੀਪ ਸਿੰਘ ਢੁੱਡੀ ਸਾਹਿਬ ਦੇ ਘਰੇ ਫਰੀਦਕੋਟ ਵਿਖੇ ਹੋਈ ਆ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਦੇਸ਼ ਪੰਜਾਬ। ਅੱਜ ਸਰਦਾਰ ਗੁਰਦੀਪ ਸਿੰਘ ਢੁੱਡੀ ਜੀ ਇਹਨਾਂ ਦੇ ਨਿਵਾਸ ਤੇ ਫਰੀਦਕੋਟ ਜਿਹੜੇ ਆ ਸਾਡੀ ਸੰਗਤ ਆਏ ਨੇ। ਬਹੁਤ ਮੁਅੱਜ਼ਜ਼ ਫਰੀਦਕੋਟ ਸ਼ਹਿਰ ਦੇ ਤੇ ਆਲੇ ਦੁਆਲੇ ਪਿੰਡ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸਾਡੇ ਕੋਲ ਸੰਗਤ ਪਹੁੰਚੀ ਹੈ ਔਰ ਅਸੀਂ ਇੱਕ ਬੜਾ ਅਹਿਮ ਮਸਲੇ ਤੇ ਵਿਚਾਰ ਸਾਂਝੇ ਕੀਤੇ ਆ, ਜਿਹਦੇ ਤੇ ਬਹੁਤ ਜ਼ਰੂਰੀ ਹੈ। ਅਸੀਂ ਸਾਰਿਆਂ ਦੀ ਇੱਕ ਰਾਏ ਹੈ ਕਿ ਪੰਜਾਬ ਦੀ ਕੁੱਲ ਆਬਾਦੀ ਦਾ ਚਾਲੀ ਪਰਸੈਂਟ ਸ਼ੈਡਿਊਲ ਕਾਸਟ ਭਾਈਚਾਰਾ, ਜਿਹੜੇ ਉਨਤਾਲੀ ਕਾਸਟਾਂ ਦੇ ਵਿੱਚ ਵੰਡੇ ਹੋਏ ਆ, ਸਵਾ ਕਰੋੜ ਦੀ ਆਬਾਦੀ ਵਾਲੇ ਅਸੀਂ ਲੋਕ ਆ, ਅਸੀਂ ਇਕੱਠੇ ਹੋਣਾ ਹੈ। ਅਸੀਂ ਸਭ ਤੋਂ ਪਹਿਲਾਂ ਇਹ ਡਿਸਾਈਡ ਕੀਤਾ ਕਿ ਗੈਰ ਰਾਜਨੀਤਿਕ ਜਿਹੜੀਆਂ ਜੜ੍ਹਾਂ ਉਹਨਾਂ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਵੀ ਇਹੀ ਕਹਿੰਦੇ ਸੀਗੇ। ਤੇ ਗੈਰ ਰਾਜਨੀਤਿਕ ਜੜ੍ਹਾਂ ਮਜ਼ਬੂਤ ਕਰਨ ਦੇ ਲਈ ਅਸੀਂ ਪੰਜਾਬ 'ਚ ਤੁਰ ਪਏ ਹਾਂ ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਨਾਮ ਦੀ ਜਥੇਬੰਦੀ ਤੋਂ, ਜਿਹਦਾ ਮੈਂ ਫਾਊਂਡਰ ਪ੍ਰੈਜ਼ੀਡੈਂਟ ਹਾਂ। ਸਰਦਾਰ ਗੁਰਦੀਪ ਸਿੰਘ ਢੁੱਡੀ ਜੀ ਸਰਪ੍ਰਸਤ ਨੇ ਤੇ ਅਸੀਂ ਹੋਰ ਵੀ ਅਹੁਦੇਦਾਰ ਜਿਹੜੇ ਆ ਉਹ ਡਿਕਲੇਅਰ ਕਰ ਰਹੇ ਹਾਂ। ਅਸੀਂ ਸਮਾਜ ਨੂੰ ਜੋੜਨ ਲਈ ਤੁਰੇ ਹਾਂ ਔਰ ਸਾਡੇ ਸਾਰੇ ਜਿੰਨੇ ਵੀ ਇੱਥੇ ਸਿੰਘ ਬੈਠੇ ਨੇ, ਸਾਰੇ ਹੀ ਇਹ ਚਾਹੁੰਦੇ ਆ ਕਿ ਆਪਾਂ ਮਾਰ ਖਾਈ ਜਾਂਦੇ ਆ ਇਕੱਲੇ ਇਕੱਲੇ, ਜੇ ਆਪਾਂ ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਆਪਾਂ ਪੰਜਾਬ ਦੇ ਵਿੱਚ ਆਪਣੇ ਲੋਕਾਂ ਦੇ ਸੁਧਾਰ ਦੇ ਲਈ ਇਹਨਾਂ ਦੀ ਸਾਡੇ ਸਮਾਜ ਦੀ ਫਿਰ ਕੀ ਜੇ ਇਕੱਠੇ ਹੁੰਦੇ ਆ, ਸਮਾਜਿਕ ਦਸ਼ਾ ਵੀ ਸੁਧਰਦੀ ਹੈ, ਧਾਰਮਿਕ ਦਸ਼ਾ ਵੀ ਸੁਧਰਦੀ ਹੈ ਤੇ ਰਾਜਨੀਤਿਕ ਦਸ਼ਾ ਵੀ ਸੁਧਰਦੀ ਹੈ। ਤਿੰਨੇ ਚੀਜ਼ਾਂ 'ਚ ਸੁਧਾਰ ਆ ਸਕਦਾ ਹੈ। ਪਾਪੂਲੇਸ਼ਨ ਬਹੁਤ ਹੈ, ਦੇਸ਼ ਦਾ ਇਕੱਲਾ ਸੂਬਾ ਪੰਜਾਬ ਜਿੱਥੇ ਸ਼ੈਡਿਊਲਡ ਕਾਸਟ ਪਾਪੂਲੇਸ਼ਨ ਇੰਨੀ ਡੈਂਸ ਪਾਪੂਲੇਸ਼ਨ ਹੈ, ਚਾਲੀ ਪਰਸੈਂਟ ਦੇ ਕਰੀਬ ਹੈ। ਅਸੀਂ ਪੰਜਾਬ ਦੀ ਰੂਲਿੰਗ ਕਲਾਸ ਹੋਣੇ ਚਾਹੀਦੇ ਹਾਂ। ਜਿੰਨੀ ਸਾਡੇ ਕੋਲ ਪਾਪੂਲੇਸ਼ਨ ਹੈ, ਅਸੀਂ ਰੂਲਿੰਗ ਕਲਾਸ ਚਾਹੀਦੇ ਹਾਂ, ਪਰ ਅਸੀਂ ਪੰਜਾਬ 'ਚ ਕਿਧਰੇ ਵੀ ਨਹੀਂ।
ਹਾਂ, ਪਿਛਲੇ ਸਮੇਂ ਦੌਰਾਨ ਜਿਹੜਾ ਤੁਸੀਂ ਦੇਖਿਆ ਵੀ ਲਗਭਗ ਛੱਬੀ ਤੋਂ ਸਤਾਈ ਪਰਸੈਂਟ ਤੇ ਜਿਹੜੀ ਹੈਗੀ ਸਰਕਾਰ ਬਣਦੀ ਰਹੀ ਹੈ।
ਜੀ।
ਤੁਸੀਂ ਚਾਲੀ ਪਰਸੈਂਟ ਦੀ ਗੱਲ ਕਰ ਰਹੇ ਹੋ ਔਰ ਜੇ ਤੁਸੀਂ ਬੀਸੀ ਨੂੰ ਰਲਾਉਣੇ ਫਿਰ ਤਾਂ ਇਹ ਜਿਹੜੀ ਦਰ ਹੈਗੀ ਹੋਰ ਵੀ ਜ਼ਿਆਦਾ ਵੱਧ ਜਾਂਦੀ।
ਜੀ, ਫਿਰ ਤਾਂ ਹੋਰ ਵੀ ਵੱਧ ਜਾਂਦੀ ਹੈ ਜੀ।
ਪਰ ਕਿਤੇ ਨਾ ਕਿਤੇ ਉਹ ਹੱਕ ਹਕੂਕ ਜਿਹੜੇ ਸੰਵਿਧਾਨ ਨੇ ਦਿੱਤੇ ਹੋਏ ਆ, ਉਹਨਾਂ ਤੋਂ ਵਾਂਝੇ ਇਹ, ਇਹਦਾ ਕਾਰਨ ਕੀ ਹੈ?
ਇੱਕ ਤਾਂ ਅਗਿਆਨਤਾ, ਹਾਲੇ ਤੱਕ ਮੈਂ ਸਮਝਦਾ ਹਾਲੇ ਤੱਕ ਸਾਡੇ ਸਮਾਜ ਦੇ ਨੜਿਨਵੇਂ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਸੰਵਿਧਾਨ 'ਚ ਸਾਨੂੰ ਸਭ ਤੋਂ ਵੱਡਾ ਹੱਕ ਕੀ ਮਿਲਿਆ।
ਤੇ ਬੇਖਬਰ
ਹਾਲੇ ਤੱਕ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਸੰਵਿਧਾਨ ਦੇ ਵਿੱਚ ਜੇ ਹੱਕ ਸਾਨੂੰ ਕੋਈ ਮਿਲਿਆ ਤਾਂ ਉਹ ਵੋਟ ਦਾ ਅਧਿਕਾਰ ਹੈ। ਸਰਦਾਰ ਸਾਹਿਬ, ਐਡਾ ਵੱਡਾ ਅਧਿਕਾਰ ਹੈ ਜਿਹੜਾ ਸਾਡੇ ਕੋਲ ਹੈ। ਕਿਹਨੇ ਸਟੇਟ ਤੇ ਜਾਂ ਦੇਸ਼ ਤੇ ਰਾਜ ਕਰਨਾ, ਉਹਦਾ ਫੈਸਲਾ ਕਰਨ ਵਾਲੀ ਪਾਵਰ ਸਾਡੇ ਕੋਲ ਹੈ ਤੇ ਅਸੀਂ ਉਸ ਪਾਵਰ ਨੂੰ ਅੱਜ ਤੱਕ ਨਹੀਂ ਸਮਝਿਆ। ਇਹੀ ਸਾਡੇ ਸਮਾਜ 'ਚ ਕਮੀ, ਇਹਨੂੰ ਅਗਿਆਨਤਾ ਆਖਾਂਗੇ। ਸਾਡੇ ਲੋਕ ਕੀ ਕਹਿ ਰਹੇ ਆ ਕਿ ਸਾਨੂੰ ਹਾਂਜੀ ਰਿਜ਼ਰਵੇਸ਼ਨ ਮਿਲ ਗਈ ਹੈ, ਇਹ ਬਹੁਤ ਵੱਡਾ ਹੱਕ ਮਿਲ ਗਿਆ, ਪਰ ਰਿਜ਼ਰਵੇਸ਼ਨ ਤੋਂ ਵੀ ਕਿਤੇ ਵੱਡਾ ਵੋਟ ਦਾ ਹੱਕ ਮਿਲਿਆ। ਜਿਹੜਾ ਜਿਹੜਾ ਵੋਟ ਦਾ ਹੱਕ ਏਡਾ ਵੱਡਾ ਆ, ਜਿਹਨੇ ਫੈਸਲਾ ਕਰਨਾ ਹੈ ਕਿ ਕੌਣ ਰਾਜ ਕਰੇਗਾ।
ਨਹੀਂ, ਜਿਹੜੀ ਜਿਹੜੀ ਤੁਸੀਂ ਗਿਆਨ ਦੀ ਗੱਲ ਕਰਦੇ ਤੇ ਗਿਆਨ ਦੇ ਨਾਲ ਤੇ ਬੇਇਤਫਾਕੀ ਵੀ ਹੈ,
ਇੱਕ ਇੱਕ ਅਗਿਆਨਤਾ, ਦੂਜੀ ਦੂਜੀ ਜਿਹੜੀ ਹੁਣ ਅਗਿਆਨਤਾ ਕਰਕੇ ਹੀ ਬੇਇਤਫਾਕੀ ਹੈ। ਅਗਿਆਨਤਾ ਕਰਕੇ ਹੀ ਆਪਾਂ ਇੱਕ ਕਹਾਣੀ ਨਹੀਂ ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਸੀ ਕਿ ਇੱਕ ਬਜ਼ੁਰਗ ਬਿਮਾਰ ਪੈ ਗਏ, ਉਹਦੇ ਚਾਰ ਮੁੰਡੇ ਸੀਗੇ, ਚਾਰੇ ਹੀ ਆਪਸ ਵਿੱਚ ਲੜਦੇ ਸੀ। ਉਹਨੇ ਚਾਰਾਂ ਨੂੰ ਕੋਲ ਬਣਾ ਲਿਆ। ਇੱਕ ਇੱਕ ਕਹਿੰਦਾ ਸੀਟੀ ਬਾਹਰੋਂ ਲੈ ਕੇ ਆਓ, ਬਾਂਸ ਦੀ ਲੈ ਆਂਦੀ। ਉਹ ਕਹਿੰਦਾ ਤੋੜ ਦਿਓ ਇਹਨੂੰ, ਉਹਨਾਂ ਨੇ ਤੋੜਤੀ। ਫਿਰ ਉਹ ਕਹਿੰਦਾ ਚਾਰ ਹੋਰ ਲੈ ਕੇ ਆਓ। ਫਿਰ ਉਹਨੇ ਚਾਰੋਂ ਇਕੱਠੀਆਂ ਫੜਾਤੀਆਂ, ਕਹਿੰਦਾ ਲਾਓ ਜ਼ੋਰ। ਪਹਿਲੇ ਨੂੰ ਜ਼ੋਰ ਲਾਇਆ, ਨਹੀਂ ਟੁੱਟੀਆਂ, ਦੂਜੇ ਨੂੰ ਜ਼ੋਰ ਲਾਇਆ, ਨਹੀਂ ਟੁੱਟੀਆਂ, ਤੀਜੇ ਤੋਂ ਨਹੀਂ, ਚੌਥੇ ਤੋਂ ਨਹੀਂ। ਫਿਰ ਕਹਿੰਦਾ ਚਾਰੋਂ ਰਲ ਕੇ ਤੋੜੋ, ਉਹਨਾਂ ਕੋਲ ਫਿਰ ਨਾ ਟੁੱਟੀ। ਫਿਰ ਬਜ਼ੁਰਗਾਂ ਨੇ ਕਿਹਾ ਇਹ ਇੱਕ ਆਇਆ, ਉਹ ਚਾਰ ਸੀਟੀਆਂ ਇਕੱਠੀਆਂ ਸੀ, ਤੁਸੀਂ ਉਹਨੂੰ ਤੋੜ ਨਹੀਂ ਸਕੇ। ਅਸੀਂ ਤਾਂ ਖਿੰਡੇ ਪੰਡੇ ਆ, ਸਾਡੇ ਤਾਂ ਦੁੱਖ ਬਹੁਤ ਵੱਡੇ ਆ। ਅਸੀਂ ਤਾਂ ਹੁਣ ਇਹ ਲੈ ਕੇ ਚੱਲੇ ਆ ਕਿ ਸਮਾਜਿਕ ਤੌਰ ਤੇ ਆਪਣੇ ਸਮਾਜ ਨੂੰ ਜੋੜਨਾ। ਇਹ ਸਾਡੀ ਸਮਾਜਿਕ ਜਥੇਬੰਦੀ ਹੈ ਔਰ ਇਹ ਸਮਾਜਿਕ ਜਥੇਬੰਦੀ ਦਾ ਪਹਿਲਾ ਸਾਡਾ ਛੇ ਤੇ ਸੱਤ ਨੂੰ ਕੇਡਰ ਕੈਂਪ ਆ। ਰਹੀ ਗੱਲ ਹੱਕਾਂ ਦੀ, ਕੌਣ ਹੱਕ ਦਿੰਦਾ?
ਹੋਣੇ ਪੈਂਦੇ ਆ,
ਕੌਣ ਦੇ ਤਾਂ ਖੋਣੇ ਪੈਣੇ ਆ। ਖੋਵਾਂਗੇ ਕਦੋਂ? ਜਦੋਂ ਇਕੱਠੇ ਹੋਵਾਂਗੇ। ਇਕੱਠੇ ਕਦੋਂ ਹੋਵਾਂਗੇ? ਜਦੋਂ ਸਾਨੂੰ ਇਹਦੀ ਸਮਝ ਪੈ ਜਾਊਗੀ। ਜਦੋਂ ਸਮਝ ਪੈ ਗਈ, ਇਕੱਠੇ ਹੋ ਗਏ, ਸਰਦਾਰ ਸਾਹਿਬ ਪੰਜਾਬ ਦੀ ਧਰਤੀ ਦਾ ਸਮਾਜਿਕ ਸੀਨ ਵੀ, ਰਾਜਨੀਤਿਕ ਸੀਨ ਵੀ ਤੇ ਧਾਰਮਿਕ ਸੀਨ ਵੀ ਵੱਖਰਾ ਹੋਊਗਾ,
ਭੂਗੋਲਿਕ ਸਥਿਤੀ ਵੀ ਬਦਲ ਸਕਦੀ।
ਬਦਲ ਦਾਂਗੇ।
ਅੱਛਾ, ਇੱਕ ਹੋਰ ਗੱਲ, ਛੇ ਤੇ ਸੱਤ ਤਰੀਕ ਨੂੰ ਜਿਹੜਾ ਕੈਂਪ ਰੱਖਿਆ ਉਹ ਕਿਹੜੀ ਜਗ੍ਹਾ ਹੈ?
ਇਹ ਫਗਵਾੜਾ doctor Ambedkar Bhawan, urban estate Phagwara.
ਕੇਡਰ ਕੈਂਪ ਹੈ। ਤੇ ਇਹਦੇ ਚ ਇਕੱਲੇ ਜਿਹੜੇ ਹੈਗੇ ਆ, ਜਿਹੜੀਆਂ ਤੁਸੀਂ ਉਨਤਾਲੀ ਕਾਸਟਾਂ ਦੀ ਗੱਲ ਕਰਦੇ ਆ, ਇਹ ਚ ਓਨਲੀ ਫਾਰ ਐਸਸੀ ਹੈ ਕਿ ਬੀਸੀ ਵੀ ਆਉਣਗੇ?
ਬੀਸੀ ਵੀ ਹੈ, ਬੀਸੀ ਵੀ ਸੱਦ ਰਹੇ ਹਾਂ, ਸਰਦਾਰ ਸਾਹਿਬ ਨੂੰ ਸੱਦ ਰਹੇ ਹਾਂ, ਆਉਣਗੇ।
ਬੀਸੀ।
ਮੈਂ ਅੱਜ ਸਪੈਸ਼ਲ ਇਹਨਾਂ ਨੂੰ ਇਨਵਾਈਟ ਕਰਦਾ, ਆਉਣਗੇ ਜੀ। ਜਿਹੜੇ ਜਿਹੜੇ ਸਾਡੇ ਸਮਾਜ ਦੇ ਵਿੱਚੋਂ ਸੰਘਰਸ਼ ਕਰ ਰਹੇ ਆ, ਲੜਦੇ ਆ ਰਹੇ ਆ, ਜਿਹੜੇ ਜੂਝ ਰਹੇ ਆ, ਜਿਨ੍ਹਾਂ ਨੂੰ ਨੌਲੇਜ ਆ, ਜਿਵੇਂ ਬੈਠੇ ਨੇ ਪਟਵਾਰੀ ਸਾਹਿਬ ਬੈਠੇ ਨੇ, ਡਿਪਟੀ ਸਾਹਿਬ ਬੈਠੇ ਨੇ, ਡੀਐਸਪੀ ਸਾਹਿਬ ਉੱਧਰ ਬੈਠੇ ਨੇ, ਇਹਨਾਂ ਦੇ ਕਾਮਰੇਡ ਜੀ ਬੈਠੇ ਨੇ, ਜਿਹੜੇ ਜਾਗਰੂਕ ਹੈਗੇ ਹੀ ਆਲਰੇਡੀ ਆ। ਜਿਹੜੇ ਪਿੰਡਾਂ ਚੋਂ ਨੌਜਵਾਨ ਆਏ ਆ, ਇਹ ਨੌਜਵਾਨ ਇਹਨਾਂ ਦੇ ਸੱਦੇ ਦੇ ਆ, ਸਾਡੇ ਕੋਲ ਬੈਠੇ ਆ ਸਾਰੇ, ਸਾਰਿਆਂ ਨੂੰ ਸੱਦਾ ਆ। ਆ ਮੈਂ ਫਾਰਮ ਦੇ ਕੇ ਚੱਲਿਆ, ਆ ਦੇਖੋ ਇਹ ਫਾਰਮ ਇਹਨਾਂ ਨੇ ਭਰ ਕੇ ਮੈਨੂੰ ਪੀਡੀਐਫ ਬਣਾ ਕੇ ਸੈਂਡ ਕਰਨਾ ਹੈ।
ਇਹ ਫਾਰਮ ਅਸੀਂ ਕਿਉਂਕਿ ਉੱਥੇ ਪ੍ਰਬੰਧ ਕਰਨਾ ਹੈ, ਅਸੀਂ ਪਹਿਲਾਂ ਸੌ ਦਾ ਪ੍ਰਬੰਧ ਕਰਦੇ ਵੀ ਸੌ ਰੱਖਣਾ, ਫਿਰ ਸਾਨੂੰ ਬਾਕੀ ਥਾਵਾਂ ਤੋਂ ਐ ਨਹੀਂ ਜੀ ਸਾਡਾ ਸਵਾ ਸੌ ਦੀ ਗਿਣਤੀ ਰੱਖ ਰਹੇ ਹਾਂ। ਜਿੱਦਾਂ ਇੱਥੇ ਰਿਸਪੌਂਸ ਹੈ, ਇਹ ਤੁਹਾਡੇ ਰਿਸਪੌਂਸ ਤੋਂ ਬਾਅਦ ਮੈਨੂੰ ਲੱਗਦਾ ਸਾਨੂੰ ਡੇਢ ਸੌ ਦਾ ਪ੍ਰਬੰਧ ਕਰਨਾ ਪੈਣਾ। ਤੇ ਅਸੀਂ ਉਧਰ ਪੰਜਾਹ ਮੈਂਬਰਾਂ ਦੀ ਸੈਂਟਰਲ ਕਮੇਟੀ, ਪੰਜਾਹ ਸੈਂਟਰਲ ਕਮੇਟੀ ਚੋਂ ਪੰਜਾਹ ਮੈਂਬਰਾਂ ਦੇ ਨਾਮ ਅਸੀਂ ਡਿਕਲੇਅਰ ਕਰਨੀ ਹੈ।
ਠੀਕ ਹੈ ਜੀ,
ਟੋਟਲ ਅਸੀਂ ਦੋ ਸੌ ਮੈਂਬਰਾਂ ਦੀ ਬਣਾ ਰਹੇ ਹਾਂ।
ਠੀਕ ਹੈ।
ਹਾਂਜੀ
ਇਹ ਜਿਹੜੀ ਤੁਹਾਡੀ ਸਮਾਜਿਕ ਜਥੇਬੰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਾਜਨੀਤਿਕ ਪਲੇਟਫਾਰਮ ਦੇ ਵਿੱਚ ਵੀ ਬਦਲਾਅ ਲਿਆ ਸਕਦੀ ਹੈ ਜਾਂ ਉਹਦੇ ਚ ਆ ਸਕਦੀ ਹੈ ਇਹ ਜਥੇਬੰਦੀ?
ਜੀ। ਅ ਸਰਦਾਰ ਸਾਹਿਬ, ਜੇ ਸਾਡੇ ਲੋਕ ਵੋਟ ਦੀ ਅਹਿਮੀਅਤ ਸਮਝ ਗਏ, ਜੇ ਸਾਡੇ ਲੋਕ ਇਸ ਜਥੇਬੰਦੀ ਤੋਂ ਮਾਧਿਅਮ ਤੋਂ ਸੰਵਿਧਾਨ ਦੇ ਵਿੱਚ ਮਿਲਦੇ ਹੱਕਾਂ ਨੂੰ ਸਮਝ ਗਏ, ਖਾਸ ਤੌਰ ਤੇ ਵੋਟ ਦੇ ਹੱਕ ਨੂੰ ਸਮਝ ਗਏ, ਫਿਰ ਇਹਨਾਂ ਨੂੰ ਕੌਣ ਰੋਕੂਗਾ ਰਾਜ ਭਾਗ ਲੈਣ ਤੋਂ? ਫਿਰ ਨਹੀਂ ਰੁਕਦੇ। ਫਿਰ ਸਾਡੀ ਦਾਅਵਾ ਜਤਾਵਾਂਗੇ ਕਿ ਇਹ ਪੰਜਾਬ ਸਾਡਾ ਵੀ ਹੈ। ਆਹ ਦੇਖੋ, ਪਹਿਲੀ ਦਫਾ ਕਿਸੇ ਸ਼ਡਿਊਲ ਕਾਸਟ ਜਥੇਬੰਦੀ ਨੇ ਜਾਂ ਕਿਸੇ ਸ਼ਡਿਊਲ ਕਾਸਟ ਲੀਡਰ ਨੇ ਦਾਅਵਾ ਕੀਤਾ ਇਸ ਪੰਜਾਬ ਦੀ ਧਰਤੀ ਤੇ ਅਸੀਂ ਚਾਲੀ ਪਰਸੈਂਟ ਹੈ, ਇਹ ਪੰਜਾਬ ਸਾਡਾ ਵੀ ਹੈ। ਇਹ ਅਸਲ ਸਾਡਾ ਇਹ ਦਾਅਵਾ ਆ। ਤੇ ਫਿਰ ਇਹ ਰਾਜਨੀਤਿਕ ਸ਼ਕਤੀ ਤੋਂ ਬਿਨਾਂ ਤਾਂ ਇਹ ਦਾਅਵੇ ਦੀ ਪੂਰਤੀ ਨਹੀਂ ਨਾ ਹੁੰਦੀ। ਪਰ ਉਸ ਤੋਂ ਪਹਿਲਾਂ ਅਸੀਂ ਸਮਾਜਿਕ ਤੌਰ ਤੇ ਇਕਜੁੱਟ ਹੋਣਾ ਚਾਹੁੰਦੇ ਹਾਂ।
ਸਮਾਜਿਕ ਜਥੇਬੰਦੀ ਕਾਇਮ ਕਰ।
ਬਿਲਕੁਲ ਸਹੀ।
ਠੀਕ ਹੈ, ਧੰਨਵਾਦ ਜੀ।
ਬਹੁਤ ਧੰਨਵਾਦ।
ਇਹ ਸਨ ਸਰਦਾਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ, ਜਿਨ੍ਹਾਂ ਨੇ ਸਮਾਜਿਕ ਜਥੇਬੰਦੀ ਰਾਹੀਂ ਹੇਠਲੇ ਪੱਧਰ ਦੇ ਉਹ ਲੋਕ ਜਿਹੜੇ ਇੱਥੋਂ ਦੇ ਮੂਲ ਨਿਵਾਸੀ ਨੇ, ਉਹਨਾਂ ਨੂੰ ਇਕੱਠਾ ਕਰਨ ਦਾ ਤਹੱਈਆ ਕੀਤਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਰਦਾਰ ਦਲੀਪ ਸਿੰਘ ਜੀ, ਤੁਹਾਡਾ ਕੋਈ ਸਵਾਲ?
ਜੈ ਭੀਮ, ਜੈ ਦੇਸ਼ ਪੰਜਾਬ, ਜੈ ਭੀਮ, ਜੈ ਦੇਸ਼ ਪੰਜਾਬ, ਜੈ ਭੀਮ, ਜੈ ਦੇਸ਼ ਪੰਜਾਬ। ਬੋਲੇ ਸੋ ਨਿਹਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇਸ ਸਮੇਂ ਜੋ ਬਾਬਾ ਜੀਵਨ ਸਿੰਘ ਜੀ ਦਾ ਪੰਜ ਸਤੰਬਰ ਨੂੰ ਜਨਮ ਦਿਹਾੜਾ ਆ ਰਿਹਾ, ਉਸ ਸੰਬੰਧੀ ਜਾਣ ਵਾਲਾ ਕਾਫਲਾ ਜੋ ਮੰਡਵਾਲਾ ਸਾਹਿਬ ਤੋਂ ਨਗਰ ਕੀਰਤਨ ਜਾਂਦਾ ਹੈ ਸਰਦਾਰ ਦਰਸ਼ਨ ਸਿੰਘ ਜੀ ਦੀ ਰਹਿਨੁਮਾਈ ਹੇਠ, ਉਸ ਦਾ ਕੈਲੰਡਰ ਵੀ ਡਾਕਟਰ ਸਾਹਿਬ ਹੋਰਾਂ ਨੇ ਜਾਰੀ ਕੀਤਾ। ਸੋ ਦੇਖਦੇ ਰਹੋ GYAN JYOTI ਚੈਨਲ। ਮੈਂ ਬਿਆਨ ਸਿੰਘ ਸਿੱਧੂ, ਫਰੀਦਕੋਟ। ਧੰਨਵਾਦ ਜੀ।